ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਤਸੱਲੀ ਅਗਲੇ ਦੇ ਘਰੋਂ ਕਰਕੇ ਖੜਿਆ ਕਰੋ, ਕਿਤੇ ਵੀ ਪਸ਼ੂ ਲੈਣਾ ਵਾ। ਤੇ ਬਾਕੀ ਮੱਝਾਂ ਅੱਜ ਤਿੰਨ ਤੁਹਾਨੂੰ ਦਿਖਾਉਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੈਪੀ ਭਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਕੰਮਕਾਰ ਵਧੀਆ ਸਾਰਾ?
ਸਭ ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਵੀਰ ਜੀ ਆਪਣਾ ਹੈਗਾ ਕਾਲਾ, ਪਿੰਡ ਸ਼ਿਕਾਰ ਮਾਛੀਆਂ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ। ਫੋਨ ਨੰਬਰ ਹੈਗਾ 8437691319 ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਅੱਜ ਮੱਝਾਂ ਤਿੰਨ ਆ ਤੇ ਤਿੰਨੇ ਸੂਈਆਂ?
ਤਿੰਨ ਝੋਟੀਆਂ ਜੇ ਸੂਈਆਂ ਵਾ।
ਠੀਕ ਹੈ।
ਹਾਂਜੀ, ਨੋਰਮਲ ਜੈ
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਹੈ।
ਹਾਂਜੀ, ਇਹ ਤੋਂ ਕਰੀਏ ਵੀਰ ਜੀ।
ਕਿੰਨੇ ਚਿਰ ਦੀ ਸੂਈ ਜੇ?
ਇਹਨੂੰ ਵੀਰ ਜੀ ਪਰਸੋਂ ਸਵੇਰ ਦੀ ਸੂਈ ਜੀ, ਇਹਦੇ ਮਗਰ ਆ ਗਈ ਜੀ ਕੱਟੀ ਆ ਗਈ ਜੀ।
ਅੱਛਾ,
ਹਾਂਜੀ, ਜੈਡ ਬਲੈਕ ਕੱਟੀ ਜੀ, ਇਸ ਟਾਈਮ 11 ਕਿਲੋ ਬੋਲਾ ਤਿਆਰ ਹੋਊ ਨੈਟ ਵੀਰ ਜੀ।
11 ਲੀਟਰ ਬੋਲਾ ਤਿਆਰ ਹੈ ਇਹਦੇ ਕੋਲ?
ਨੈਟ ਤਿਆਰ ਹੋਊਗਾ, ਅਰੇ ਖੋਲਿਓ।
ਕਿੰਨਾ ਕੁ ਕਰੀ ਜਾਊਗੀ ਦੁੱਧ ਇਹ?
ਦੁੱਧ ਵੀਰ ਜੀ ਮਾਂ ਨਾਲ 14 ਕਿਲੋ ਦੇ ਕਰੀਬ ਚਵਾਈ ਜਾਏਗੀ।
ਅੱਛਾ, ਹੁਣ ਬਾਕੀ ਥੱਲਿਆਂ ਸਫਾਈ ਜਿਆ।
ਹਾਂਜੀ ਹਾਂਜੀ। ਇੱਕ ਵਾਰੀ ਲੇਵੇ ਭਾਂਡੇ ਦੀ ਸਫਾਈ ਚੈੱਕ ਕਰੋ। ਪਿਓਰ ਦੂਜਾ ਸੂਆ ਸੂਈ ਜੀ।
ਦੂਸਰਾ ਸੂਆ ਜਿਹੜਾ ਇਹ ਸੂਈ ਆ।
ਅਰੇ ਦੰਦ ਦੰਦ ਹੈ ਵੀ ਛੇ ਦੰਦ ਹੋਣੀ ਜੀ। ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰੋ ਆਪ।
ਡਰਦੀ ਆ ਥੋੜਾ ਜਿਹਾ, ਹੌਲੀ ਹੌਲੀ ਲੈ ਜਾਓ ਵੀਰ ਜੀ। ਬਾਕੀ ਮੀਂਹ ਜਿਹੜਾ ਵਾ ਲਗਾਤਾਰ ਹੀ ਜਿਹੜਾ ਪਈ ਜਾਣ ਡਿਆ ਵਾ। ਆ ਦੇਖ ਸਕਦੇ ਬਿਲਕੁਲ ਗੋਲ ਸਿੰਗ ਦੀ।
ਚਵਾਈ ਚੁਈ ਬੜੀ ਇੱਕ ਨੰਬਰ।
ਇੱਕ ਮਿੰਟ ਰੋਕੀ ਰਹਿਣ ਦਿਓ, ਲੈ ਜਾਓ ਸਿੱਧੀ ਲੈ ਜਾਓ ਇੱਕ ਵਾਰੀ,
ਉਧਰ ਕਰ ਯਾਰ, ਛੋਟੇ
ਫੇਰ ਤੋਰ ਦਿਓ ਇੱਕ ਵਾਰੀ, ਫੇਰ ਤੋਰ ਦਿਓ। ਪਸ਼ੂ ਕਈ ਵਾਰੀ ਡਰ ਜਾਂਦਾ ਵਾ ਬਾਹਰਲੇ ਬੰਦੇ ਤੋਂ। ਬਾਕੀ ਚੰਗੀ ਭਾਰੀ ਝੋਟੀ ਆ, ਨਿੱਗਰ ਆ ਪੂਰੀ, ਜਿੰਨੀ ਵੀ ਆ ਰਾਜੀ ਆ।
ਲੇਵਾ ਲੂਆ ਬੜਾ ਸਾਫ ਜੀ, ਚਵਾਈ ਚੂਈ ਬੜੀ ਇੱਕ ਨੰਬਰ।
ਥੱਲਿਆਂ ਬੜੀ ਸਫਾਈ ਜੇ। ਇੱਕ ਮਿੰਟ ਰੋਕ ਦਿਓ ਇੱਥੇ। ਆਹ ਦੇਖ ਸਕਦੇ ਜੀ, ਚੰਗੀ ਜਵਾਨ ਝੋਟੀ ਆ। ਲੈ ਜਾ। ਉਹ ਥੱਲੇ ਇੱਕ ਵਾਰੀ ਦੇਖ ਸਕਦੇ, ਬੰਦ ਹੈ ਨਹੀਂ।
ਇਹ ਸ਼ਾਮ ਤੱਕ ਕਾਫੀ ਬਣ ਜਾਂਦੀ ਹੈ, ਟਾਈਮ 11, 11:30 ਦੇ ਕਰੀਬ ਹੋਇਆ ਹੈ।
ਅਜੇ ਦੁਪਹਿਰ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ।
ਹਾਂਜੀ।
ਤੇ ਬਾਕੀ ਹੱਥਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਆ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਇਹ ਨਹੀਂ ਕੋਈ ਸਵੇਰ ਦੀ ਡੱਕੀ ਆ ਆਪਣੀ, ਪੂਰੇ 6 ਵਜੇ ਤੋਂ 6 ਵਜੇ ਦੀ ਟੰਗ ਦੀ ਚਵਾਈ ਹੁੰਦੀ ਆ।
ਹਾਂਜੀ।
ਇਹ ਨਹੀਂ ਸਵੇਰ ਦੀ 3 ਵਜੇ ਦੀ ਚੋਈ ਆ, 2 ਵਜੇ ਦੀ ਚੋਈ ਤੇ ਤਾਂ ਇੰਨੀ ਬਣਨੀ ਆ।
ਅੱਛਾ ਅੱਛਾ
ਇੰਨੀ ਬਣਦੀ ਹੈ, ਪੂਰੀ ਖਾਲੀ ਨੁੱਚਰ ਹੋ ਜਾਂਦੀ ਜਦੋਂ ਚੋਆਈ ਕਰ ਲੈਂਦੀ ਹੈ।
ਅੱਛਾ।
ਹਾਂਜੀ ਹਾਂਜੀ।
ਕਿੰਨੇ ਦੀ ਫਿਰ ਜੱਸ ਨੂੰ ਕਰਨੀ ਹੈ?
ਮੁੱਲ ਤੁਹਾਨੂੰ ਪਤਾ 1.25 ਲੱਖ, ਇੱਕ ਇੱਕ ਵੀਹ ਕਰੀ ਜਾਂਦੇ ਆ।
ਹਾਂਜੀ,
ਦੇ ਦਈਏ ਇੱਕ 15 ਦੀ।
ਕਰ ਦਿਓ ਆਪ ਹੀ।
ਇੱਕ ਦਸ ਦੀ ਕਰ ਦਾਂਗੇ, ਵਿੱਚ ਹੈਗੀ ਕੋਈ ਕਸਰ ਤੇ ਕਰਦਾ।
ਕੋਈ 2-3 ਹਜ਼ਾਰ ਛੱਡ ਦਈਏ।
ਤਿੰਨ ਛੱਡ ਦਾਂਗੇ, ਇੱਕ ਸੱਤ ਦੀ ਕਰ ਦਾਂਗੇ।
ਅੱਛਾ, 1,07,000 ਦੀ ਦੇ ਦੋਗੇ।
ਉਹ 'ਚੋਂ ਵੀ ਮਾਣ ਤਾਨ ਖੁੱਲਾ ਡੁੱਲਾ ਕਰ ਦਾਂਗੇ, ਛੋਟ ਛੱਪਾ ਵਿੱਚ ਭਰਾ ਲਾਏ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਬਾਕੀ ਕਰ ਦੋਗੇ ਮਾਨਤਾ ਨਾ।
ਹਾਂਜੀ, ਖੁੱਲਾ ਮਾਣ ਤਾਨ ਕਰ ਦਾਂਗੇ। ਹਜ਼ਾਰ ਹੋਰ ਛੋਟ ਕਰ ਦਾਂਗੇ, ਇੱਕ ਛੇ ਦੀ ਕਰ ਦਾਂਗੇ।
1,06,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਝੋਟੀ ਦੁੱਧ 15 ਕਿਲੋ ਕਰ ਜਾਏਗੀ।
15 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਚੁਆਈ ਜਾਊਗੀ।
ਪਹਿਲੇ ਸੂਏ 13 ਕਿਲੋ ਦਾ ਰਿਕਾਰਡ ਰਿਹਾ ਵਾ। ਤੇ ਚਵਾਈ 1.5 ਕਿਲੋ ਦੇ ਆਸ-ਪਾਸ ਵੱਧਦੀ ਨਹੀਂ, ਗਾਰਡ ਹੋਣੀ ਹੈ ਇਸ ਟਾਈਮ। ਸਿੰਘ ਸਿੰਘ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ।
ਇਹ ਚਾਰ ਦੰਦ ਝੋਟੀ ਜੇ।
ਅੱਛਾ, ਇਹ ਚਾਰ ਦੰਦ ਆ।
ਇਹ ਵੀ ਸੂਈ ਨੂੰ ਅੱਜ ਅੱਠਵਾਂ ਨੌਵਾਂ ਦਿਨ ਹੋ ਗਿਆ ਜੇ, ਮਗਰ ਆ ਗਿਆ ਤੇ ਕੱਟਾ।
ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਸ ਟਾਈਮ 8 ਕਿਲੋ ਤੋਂ ਬਾਹਰ ਤਿਆਰ ਹੋਊਗਾ, ਆਪਣੀ 8 ਕਿਲੋਆਂ ਦੀ ਗਰੰਟੀ ਹੋਊਗੀ।
ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਰਮਾਨ ਨਾਲ 11 ਕਿਲੋ ਚਵਾਈ ਜਾਏਗੀ।
ਠੀਕ ਹੈ।
ਇਹ ਕਿ ਵੀਰ ਨੇ ਸਾਂਭੀ ਨਹੀਂ, ਥੋੜੀ ਲਿੱਸੇ ਪੰਚ ਆ ਗਈ। ਇਹ ਤਾਂ ਝੋਟੀ ਝੋਟੀ ਬੜੀ ਚਾਰ ਦੰਦ ਆ, ਦੋਂਦੀ ਜੋ ਚੋਗੀ ਹੁੰਦੀ ਆ।
ਸਾਂਭੀ ਘੱਟ ਆ ਉਤਰਾ, ਤੇ ਦੋ ਦੰਦ ਤੋਂ ਚਾਰ ਦੰਦ ਹਲੇ ਹੋਣ ਦੇ ਆ।
ਇਹ ਪੂਰੀ ਚਾਰ ਦੰਦ ਨਹੀਂ ਹੋਈ, ਵੇਖੋ ਲੈ ਵੀ।
ਤੇ ਥੱਲੇ ਵੀ ਸਫਾਈ ਚ ਆ।
ਚਵਾਈ ਚੋਈ ਬੜੀ ਇੱਕ ਨੰਬਰ ਲੱਗੀ,
ਸੂਆ ਇਹਦਾ ਪਹਿਲਾਂ ਕੋਈ 10-11 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਪਹਿਲੇ ਸੂਏ ਕੱਢੀ ਜਾਊਗੀ।
ਪੂਰੇ ਵੱਡੇ ਕੱਦ ਕਾਠ ਦੀ
ਹੁਣ 8 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਹਾਂ, ਦੇਖ ਸਕਦੇ ਜੀ।
ਹੈ ਵੀ ਸੀਲ ਜੀ
ਉਤਰਾ ਹੈਗੀ ਵੀ ਠੰਡੀ ਧੀਰੀ ਆ।
ਆ, ਇਦਾਂ ਭਾਵੇਂ ਠਾਂ
ਇਹ ਆ ਵੀ ਉਤਰਾ ਚਲੋ ਡਰ ਜਾਂਦਾ ਪਸ਼ੂ, ਝੜੀ ਝੁੜੀ ਲੱਗੀ ਆ ਪਸ਼ੂ, ਉਤਰਾ ਵੀ ਰੱਜੇ ਰੱਜੇ ਨਹੀਂ ਆ। ਘਰ ਘਰ ਇਹੀ ਹਾਲ ਆ, ਸਾਰੇ ਘਰਾਂ ਵਰਗੇ ਘਰ ਆ।
ਇਹਦੇ ਕੋਈ ਚਵਾਈ ਬੱਚਾ ਲਾ ਕੇ ਵਿਖਾ ਦਿੰਦੇ ਜੀ। ਥਾਂ ਥੂੰ ਦੀ ਕੁਆਲਿਟੀ ਸੀ ਆ ਬਦਨਾਸ਼ ਬੱਚਾ ਛੱਡ
ਦਿਖਾ ਦੇ। ਮਗਰ ਕੀ ਜੇ ਇਹਦੇ?
ਮਰ ਕੱਟਾ ਆ ਗਿਆ ਯਾਰ।
ਮਗਰ ਇਹਦੇ ਕੱਟਾ ਏ।
ਦੁੱਧ ਦੁੱਧ ਬੜਾ ਛੱਡਦੇ ਰਹੇ। ਇਹ ਮਾਰ ਲਿਆ ਕੇ
ਚਲੋ ਫਿਰ ਬੰਨੋ ਵੀਰ ਜੀ ਨੇ ਪਸਮ ਕੀ ਜੀ।
ਨਵਾਂ ਬਾਲਟੀ ਲਿਆ ਹੈਗੀ। ਵੇਖੋ ਥਾਂ ਦੀ ਕੁਆਲਿਟੀ,
ਆਹ ਦੇਖ ਸਕਦੇ, ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਆ।
ਇਹਦੀ ਵੀ 1.5 ਕਿਲੋ ਦੇ ਆਸ-ਪਾਸ ਗਾੜ ਹੋਊਗੀ।
ਆਹ ਦੇਖ ਸਕਦੇ ਜੀ, ਬਿਲਕੁਲ ਸਾਫ਼ ਚੁਆਈ ਆ ਜਿਹੜੀ।
ਕੋਈ ਭੂਰ ਨਹੀਂ, ਕੋਈ ਛੱਟਾ ਮਾਰਨੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ, ਚਲੋ ਠੀਕ ਹੈ। ਥਣ ਜਿਹੜਾ ਚੰਗਾ ਇਹਦੇ ਕੋਲ।
ਦੇਖੋ ਹੁਣ ਥਾਂ ਦੀ ਕੁਆਲਿਟੀ ਚੈੱਕ ਕਰਾਓ ਵੀਰ ਜੀ।
ਕਰੀ ਫੇਰ ਕਹਿੰਦੇ ਵੀ ਆਹ ਦੇਖ ਸਕਦੇ ਜੀ।
ਆਓ ਵੀਰ ਜੀ, ਦੇਖੋ ਥਾਂ ਦੀ ਕੁਆਲਿਟੀ ਵੇਖੋ, ਨੋਕ ਵਾਲਾ ਥਾਂ ਲੱਗਾ ਪੂਰਾ।
ਹੁਣ ਇੱਕ ਵਾਰੀ ਦੇਖ ਸਕਦੇ ਜੀ, ਥੱਲਿਓਂ ਡਬਲ ਹੀ ਥਣ ਤਿਆਰ ਕਰ ਜਾਂਦੀ ਪਸਮਾ ਕੇ।
1.5 ਕਿਲੋ ਦੇ ਆਸ-ਪਾਸ ਗਾੜ ਹੋਊਗੀ, 1.5 ਕਿਲੋ ਤੋਂ ਵੱਧ ਹੀ ਗਾੜ ਹੋਊਗੀ ਪਹਿਲਾਂ ਝੋਟੀ ਦੀ।
ਚਲੋ ਲੈ ਜਾਓ।
ਇਹ ਦੋਂਦੀ ਤੇ ਚੋਗੀ ਹੋਣ ਡਈ ਆ, ਹੈ ਵੀ ਪੂਰੀ ਕਾਲੀ ਸ਼ਾਹ।
ਫਿਰ ਲਿੱਸੀ ਹੈਗੀ, ਮੇਰਾ ਵੀਰ ਕੋਈ ਸਾਂਭ ਸੂੰਭ ਲਏਗਾ, ਅਗਲੇ ਸੂਏ ਵਧੀਆ ਤਿਆਰ ਹੋ ਜਾਏਗੀ ਦੂਜੇ ਸੂਏ।
ਬਾਕੀ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਣੀ ਆ।
ਸੀਲੀ ਬੜੀ ਉਦਾਂ ਵੇਖੋ ਜੀ, ਦਮ ਦੀ ਵੇਖੇ ਰਹੋ ਹੱਥ ਪੈਂਦੀ ਜਾਈ।
ਤੇ ਇਹਦਾ ਮੁੱਲ ਦੱਸੀਏ ਫਿਰ ਆਪਾਂ।
ਇਹਦਾ ਵੀਰ ਜੀ ਮੁੱਲ ਤੋਕੜਾਂ ਦਾ ਕਰ ਦੇਣਾ ਜੀ।
ਕਿੰਨਾ ਕੁ
ਦੇ ਦੀ 80,000 ਦੀ।
ਕਰ ਦਈਏ ਮਾਨਤਾ ਨਾ?
ਦੋ ਛੱਡ ਦੀ 80 ਚ।
ਪੂਰਾ 5 ਛੱਡ ਦੋ।
75 ਦੀ ਵੀਰ ਜੀ ਜਾਣ ਦਾ। 8 ਤੋਂ 9 ਕਿਲੋ ਦੁੱਧ ਹੁਣ ਤਿਆਰ ਹੋਊਗਾ, 11 ਕਿਲੋ ਰਮਾਨ ਨਾਲ ਚਵਾਈ ਕਰਾਏਗੀ।
ਠੀਕ ਠੀਕ ਹੈ ਜੀ।
ਉਹ 'ਚੋਂ ਵੀ ਛੋਟ ਛੱਪਾ ਮਾਨ ਤਾਨ ਕਰਦਾ ਹੈ ਖੁੱਲਾ ਵੀਰ ਜੀ।
ਚਲੋ ਕੋਈ ਫੋਨ ਲਾਊਗਾ ਤੇ ਮਾਨਤਾਨ ਤੇ ਆਪੇ ਫਿਰ ਮੌਕੇ ਤੇ ਹੋ ਜਾਣਗੇ।
ਇੱਕ ਵਾਰੀ ਚੈੱਕ ਕਰਾ ਦਿਓ, ਵੇਖੋ ਥਣ ਦੀ ਕੁਆਲਿਟੀ ਲੱਗੀ ਦੇਖੋ।
ਬਾਕੀ ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ।
ਕਾਟਾ ਵਾਲੇ ਵਾਲ ਕਰ ਦਾਂਗੇ, ਮੇਰਾ ਵੀਰ ਭਰਾ ਕੋਈ ਫੋਨ ਲਾਏਗਾ, ਕਰ ਦਾਂਗੇ ਖੁੱਲਾ ਡੁੱਲਾ ਮਾਨ ਤਾਨ।
ਬਾਕੀ ਗੋਲ ਸਿੰਗ ਦੀ ਹੈ ਵੀ। ਤੇ ਹੁਣ ਜਿਹੜੀ
ਆਹ ਵੇਖੋ ਵੀਰ ਜੀ, ਤੀਜੇ ਸੂਏ ਮਹੀਂ ਸੂਈ ਜੇ।
ਮੱਝ ਭਾਰੀ ਆ ਜਿਹੜੀ ਇਹ ਵੀ, ਇਹਦੇ ਵੀ ਆਹ ਥਣ ਦੇ।
ਆ ਖੋਲਿਆ ਇਹ ਪਰਸੋਂ ਸਵੇਰ ਦੀ ਸੂਈ ਜੇ, ਇਸ ਟਾਈਮ ਇਹਦੇ ਤੇ ਥੱਲੇ 9 ਤੋਂ 10 ਕਿਲੋ ਬੋਲਾ ਤਿਆਰ ਹੋਊਗਾ।
ਕਦੋਂ ਦੀ ਸੂਈ ਆ?
ਪਰਸੋਂ ਸ਼ਾਮ ਦੀ।
ਅੱਛਾ, ਪਰਸੋਂ ਦੀ ਸੂਈ ਆ।
ਹਾਂਜੀ।
ਤੇ
ਡਰਾਮੀ ਜੀ। ਵੇਖੋ ਵੀਰ ਜੀ, ਪਹਿਲਾਂ ਕੱਦ ਚੈੱਕ ਕਰਾਓ, ਵਜਨ ਚੈੱਕ ਕਰਾਓ ਤੇ ਅਡਰ ਦੀ ਕੁਆਲਿਟੀ ਚੈੱਕ ਕਰਾਓ ਵੀਰ ਜੀ।
9 ਲੀਟਰ ਦੇ ਲਾਗੇ ਬੰਨੇ ਦੇ ਕੋਲੋਂ ਹੁਣ ਬੋਲਾ ਹੀ ਆ।
9 10 ਹੀ ਹੋਊਗਾ, ਬੋਲਾ ਤਿਆਰ ਹੋਊਗਾ।
ਕਿੰਨਾ ਕਰੀ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ 14 ਕਿਲੋ ਦੀ ਗਾਰੰਟੀ ਲਿਖ ਕੇ ਦਾਂਗੇ।
14 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਅੱਜ ਸਵੇਰੇ ਸਾਰੀ ਸਾਫ਼ ਕਰਤੀ ਆ, 10 ਕਿਲੋ ਦੇ ਆਸ-ਪਾਸ ਬੋਲਾ ਹੋਊਗਾ।
ਬਾਕੀ ਪੂਰੀ ਜੰਮੀ ਪਲੀ ਆ, ਹਾਥੀ ਵਰਗੀ ਮੱਝ ਆ, ਰਾਜੀ ਆ ਜਿਹੜੀ ਪੂਰੀ।
ਆ ਸੀਲ ਵੇਖੋ ਵੀ, ਜਿੱਧਰੋਂ ਦੀ ਮਰਜ਼ੀ ਬੈਠੇ ਰਹੋ। ਆਹ ਵੇਖੋ ਵੀਰ ਜੀ, ਡਰਨ ਦੀ ਥੋੜਾ ਜਿਹਾ ਕੈਮਰੇ ਥੋੜਾ ਜਿਹਾ।
ਉਸ ਤਰ੍ਹਾਂ ਚਲੋ ਪਸ਼ੂ ਡਰ ਜਾਂਦਾ। ਬਾਕੀ ਇਹ ਆ ਵੀ ਚਲੋ ਸਿੰਗ ਨੇ ਥੋੜਾ ਪਛਾਣ ਨੂੰ ਕਰਕੇ ਮੋੜਿਆ ਵਾ।
ਵੇਖੋ ਸਿੰਘ ਇੰਨਾ ਖੁੱਲਾ ਨਹੀਂ ਹੈਗਾ ਵੀਡੀਓ ਤੇ, ਭਾਵੇਂ ਛੋਟਾ ਜਿਹਾ ਸਿੰਗ ਆ। ਚੈੱਕ ਕਰਾਓ ਵੀਰ ਜੀ ਇੱਧਰ ਵੇਖੋ, ਅਡਰ ਦੀ ਕੁਆਲਿਟੀ ਪੂਰੀ ਵੱਡੀ ਮੱਝ, ਉਹ ਕੱਲੀ ਗੱਡੀ ਜਾਊਗੀ ਵੀਰ ਜੀ। ਨਾਰਾ ਨੂਰਾ ਬੜੀਆਂ, ਪਾਈਪਲਾਈਨ ਬੜੀ ਵਧੀਆ ਜੀ।
ਬਾਕੀ ਨਿੱਗਰ ਆ, ਰਾਜੀ ਆ ਮੱਝ ਜਿਹੜੀ ਪੂਰੀ।
ਦੁੱਧ ਵਾਲੀ ਮਹੀਂ, ਚਵਾਈ ਚੂਈ ਇਹਦੀ ਬੜੀ ਚੰਗੀ ਜੀ।
ਤੇ ਇਹਦਾ ਮੁੱਲ ਫਿਰ ਕਿੰਨਾ ਜੇ?
ਤੇ ਦੇ ਦੀ ਇੱਕ ਦਸ ਦੀ ਇਹ ਵੀ।
ਕਰ ਦੋ ਆਪ ਹੀ ਕਿ ਮਾਨਤਾਨ?
ਛੋੜ ਕਰ ਦਾਂਗੇ, ਲੱਖ ਦੀ ਜਾਂਦੀ ਹੈ ਪੂਰੀ।
ਅੱਛਾ, ਲੱਖ ਦੀ ਕਰ ਦੋਗੇ।
ਹਾਂਜੀ।
ਵਿੱਚੋਂ ਹੋਰ ਥੋੜੀ ਬਹੁਤੀ ਛੋਟ ਛਾੜ ਕਰ ਦੋ।
ਤੁਸੀਂ ਕਰਾ ਲਓ ਜਿੰਨੀ ਕਰਾਉਣੀ ਤੇ ਕਰ ਦੋ ਤੁਸੀਂ, ਕੋਈ ਮਹੀਂ ਦੀ ਕੀਤੀ ਨਹੀਂ ਛੋੜ ਇਹਦੀ, ਤੁਸੀਂ ਕਰ ਦੋ।
ਆਪ ਹੀ ਕਰ ਦੋਗੇ? ਕੋਈ 2-3 ਹਜ਼ਾਰ ਛੱਡ ਦਈਏ ਤਾਂ ਵੀ।
ਇਹ 5000 ਤੋਂ 95 ਦੀ ਕਰਦਾ।
ਅੱਛਾ, 95,000 ਦੇ।
ਉਹ 'ਚੋਂ ਵੀ ਮਾਣ ਤਾਨ ਕਰਦਾ ਖੁੱਲਾ ਡੁੱਲਾ ਮੇਰਾ ਵੀਰ ਕੋਈ।
ਕੋ ਫੋਨ ਲਾਵੇ।
ਕੱਲੀ ਗੱਡੀ ਜਾਊਗੀ ਮੇਰਾ ਵੀਰ, ਵੇਖੋ ਚੈੱਕ ਕਰਾਓ।
ਠੀਕ ਆ।
ਆਹ ਵੇਖੋ ਮਹੀਂ ਪੂਰੀ ਵਜਨਦਾਰ ਮਹੀਂ ਯਾਰ।
ਬਾਕੀ ਭਾਰੀ ਆ ਮੱਝ ਪੂਰੀ, ਨਿੱਗਰ ਆ ਪੂਰੀ। ਕੋਈ ਵੀਰ ਵੇਖੇ ਆਣ ਕੇ ਪਸੰਦ ਆਊਗੀ।
ਕੋਈ ਲਿੱਸੀ ਆ ਜਿਹਦੇ ਮਗਰ ਵੀ ਕੱਟੀ ਆ, ਪਰਸੋਂ ਦੀ ਸੂਈ ਹੈ, ਤਾਜ਼ੇ ਬੱਚੇ।
ਇਹਦਾ ਬੱਚਾ ਕਿਹੜਾ ਜੇ? ਇਹਦਾ ਬੱਚਾ ਜੀ ਇਹਦੇ ਮਗਰ ਵੀ ਕੱਟੀ ਆ ਤੇ ਪਹਿਲੇ ਨੰਬਰ ਵਾਲੇ ਮਗਰ ਵੀ ਕੱਟੀ, ਤਾਜ਼ੇ ਹੀ ਬੱਚੇ ਆ ਬਿਲਕੁਲ।
ਹਾਂਜੀ, ਨਾੜੂ ਦੇ ਬੱਚੇ ਦੋ ਟਾਈਮ ਦੋ।
ਤੇ ਬਾਕੀ ਇੱਥੇ ਆਓ, ਆਪਣੀਆਂ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਆ ਵੇਖੋ ਆ ਇੱਦਾਂ।